ਪਹਿਲਾਂ ਤੁਸੀਂ ਥੋੜ੍ਹੀ ਜਿਹੀ ਕਲਿੱਪ ਦੇਖ ਲਓ, ਫਿਰ ਆਪਾਂ ਇਸ ਮੁੱਦੇ ਤੇ ਗੱਲ ਕਰਦੇ ਹਾਂ।
ਜੇ ਸਾਡੇ ਚੋਂ ਇੱਕ ਵੀ ਬੰਦਾ ਮਿਸ ਹੋ ਗਿਆ ਜਾਂ ਗੁੰਮ ਹੋ ਗਿਆ ਤਾਂ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ। ਆਹ ਪੁਲਿਸ ਮੁਲਾਜ਼ਮ ਇਹਨਾਂ ਦਾ ਇੰਚਾਰਜ ਹੈ, ਆਹ ਪੁਲਿਸ ਮੁਲਾਜ਼ਮ ਨੇ, ਇਹ ਪਤਾ ਨਹੀਂ ਕਿੱਧਰ ਨੂੰ ਲੈ ਕੇ ਜਾ ਰਹੇ ਨੇ।
ਦਿਨੇ ਭਾਜੀ ਇਹ ਕੱਪੜੇ ਲੈ ਗਿਆ ਤੇ ਮੁੰਡਾ ਮਰਿਆ ਪਿਆ, ਉਹਨੂੰ ਰਾਤ ਦੇ ਦੇਖੀ ਹੋ ਗਿਆ, ਕੁੱਟ ਕੁੱਟ ਮਾਰਤਾ ਭਾਜੀ ਸਾਡਾ ਭਰਾ, ਇਹਨਾਂ ਕੁੱਟ ਕੁੱਟ ਮਾਰਤਾ ਦਾ ਕੁੱਤਿਆਂ ਵਾਲੇ।
ਕਿਹੜੇ ਪਿੰਡੋਂ ਲੈ ਕੇ ਆਏ?
ਇਹ ਕਿਲੇ ਜੀਵਨ ਸਿੰਘ ਤੋਂ ਭਾਜੀ। ਇਹ ਵਰਦੀ ਦੇ ਵਿੱਚ ਕਾਤਲ ਆ, ਕਾਤਲ। ਇਹ ਇੱਕ ਸਟਾਰ ਪਿੱਛੇ ਆਪਣੇ ਆ, ਆਪਣੇ ਸਟਾਰ ਪਿੱਛੇ ਲੋਕਾਂ ਦੇ ਧੀਆਂ ਪੁੱਤ ਮਾਰਦੇ, ਨਜਾਇਜ਼ ਪਰਚੇ ਪਾਉਂਦੇ।
ਮੁੰਡੇ ਦਾ ਨਾਂ- ਕੀ ਨਾਂ ਹੈ ਮੁੰਡੇ ਦਾ ਨਾਂ ਕੀ?
ਹਰਮਨ ਸਿੰਘ ਭਾਜੀ।
ਸਾਨੂੰ
ਉਹਦਾ ਤੁਹਾਨੂੰ ਉਹਦੇ ਮੈਨੂੰ ਨਹੀਂ ਪਤਾ, ਲਾਭ ਸਿੰਘ ਕਹਿੰਦੇ ਦਾਦੇ ਡੈਡੀ ਨੂੰ ਭਾਜੀ, ਸਾਡਾ ਭਰਾ ਚਾਚੇ ਦਾ।
ਕਦੋਂ ਰਾ- ਰਾਤ ਚੁੱਕ ਕੇ ਲਿਆਏ ਰਾਤ?
ਸ਼ਾਮੀ ਚੁੱਕ ਕੇ ਲਿਆਂਦਾ ਭਾਜੀ ਇਹਨਾਂ ਨੇ ਚਾਰ ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਉਦੋਂ ਪਤਾ ਲੱਗ ਗਿਆ ਹੀ ਆਏ ਨਹੀਂ ਇੱਥੇ, ਗੱਲਬਾਤ ਵੀ ਕੀਤੀ, ਨਹੀਂ ਮੰਨੇ, ਕਹਿੰਦੇ ਤੇ ਅਵਾਰਾਗਰਦੀ ਦਾ ਪਰਚਾ ਪਾਤਾ ਵਾ। ਜੇ ਅਵਾਰਾਗਰਦੀ ਦਾ ਪਰਚਾ ਪਾਤਾ ਭਾਜੀ, ਬਾਅਦ ਚ ਕਿੱਦਾਂ ਮਰ ਗਿਆ ਉਹ?
ਉਹ ਧੱਕੇ ਨਾਲ ਚੱਕੀ ਜਾਂਦੇ ਆ ਗੁਰਦੁਆਰੇ ਦੇ ਮੂਹਰੋਂ, ਮੰਨ ਲਾ ਗੁਰਦੁਆਰੇ ਦੇ ਅੰਦਰੋਂ ਲੈ ਕੇ ਚੱਕ ਕੇ ਲੋਕ। ਪ੍ਰਸ਼ਾਸਨ ਜਮਾਂ ਨਜਾਇਜ਼ ਧੱਕਾ ਕਰੀ ਜਾਂਦਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ Preet Gill Vlog। ਅੱਜ ਦੀ ਜਿਹੜੀ ਵੀਡੀਓ ਹੈ ਨੌਜਵਾਨੀ, ਜੋ ਤੁਸੀਂ ਅੱਜ ਦੇ ਟਾਈਮ 'ਚ ਮੁੱਦੇ 'ਚ ਸੁਣ ਰਹੇ ਹੋ, ਰੀਲਾਂ ਦੇਖ ਰਹੇ ਹੋ ਇੰਸਟਾਗ੍ਰਾਮ ਤੇ ਸਕਰੋਲ ਕਰ ਕਰਕੇ, ਉਹਦੇ ਉੱਪਰ ਹੈ। ਮੈਂ ਨਹੀਂ ਕਹਿੰਦਾ, ਰੀਲਾਂ ਬੋਲਦੀਆਂ, ਠੀਕ ਹੈ, ਇੰਸਟਾਗ੍ਰਾਮ ਬੋਲਦਾ, ਫੇਸਬੁੱਕ ਫੇਸਬੁੱਕ ਬੋਲਦੀ ਆ, ਬਟ ਮੈਨੂੰ ਨਹੀਂ ਪਤਾ। ਮੈਂ ਸਿਰਫ ਵੀਡੀਓ ਦੇਖ ਕੇ ਇੰਸਟਾਗ੍ਰਾਮ ਤੋਂ ਜਾਂ ਫੇਸਬੁੱਕ ਤੋਂ ਉੱਥੋਂ ਇਹ ਅਪਲੋਡ ਕਰ ਰਿਹਾ। ਸਿਰਫ ਦੇਖਾ ਦਿਖਾਈ ਦੇ ਵਿੱਚ ਮੈਂ ਵੀਡੀਓ ਅਪਲੋਡ ਕਰ ਰਿਹਾ। I don't know, ਮੈਨੂੰ ਨਹੀਂ ਪਤਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਜੋ ਰੀਲਾਂ ਦੇ ਵਿੱਚ ਆ ਰਿਹਾ ਉਹ ਤੁਸੀਂ ਦੱਸਣਾ ਸੱਚ ਹੈ ਜਾਂ ਝੂਠ ਹੈ। ਪਰ ਮੈਂ ਤੁਹਾਨੂੰ ਸਾਰੇ ਚੀਜ਼ ਜਿਹੜੇ ਮੇਰੇ ਅੱਜ ਦੇ ਟਾਈਮ 'ਚ ਜਿਹੜੀਆਂ ਮੈਂ ਰੀਲਾਂ ਦੇਖੀਆਂ, ਉਹ ਤੁਹਾਡੇ ਸਾਹਮਣੇ ਲੈ ਕੇ ਆਉਂਗਾ ਮੈਂ, ਕੀ ਕੁਛ ਹੋ ਰਿਹਾ ਪੰਜਾਬ ਦੇ ਵਿੱਚ। ਜਿਹੜੀ ਗੱਲ ਮੈਂ ਸੁਣੀ ਹੈ, ਇੱਕ ਲੱਖ ਨੌਜਵਾਨ ਮਤਲਬ ਖਤਮ ਕਰਨਾ ਹੈ ਕਿਸੇ ਨੇ, ਕਿਹਨੇ ਕਰਨਾ ਕਿਹਨੇ ਨਹੀਂ ਕਰਨਾ ਆਪਾਂ ਨੂੰ ਨਹੀਂ ਪਤਾ। ਸਰਕਾਰਾਂ ਕਹਿ ਰਹੀਆਂ, ਕੌਣ ਕਹਿ ਰਿਹਾ ਆਪਾਂ ਨੂੰ ਨਹੀਂ ਪਤਾ। ਬਟ ਜਿਹੜੀਆਂ ਤੁਸੀਂ ਮੈਂ ਵੀਡੀਓ ਦੇਖੀ ਹੈ, ਤੁਸੀਂ ਦੇਖੋਗੇ, ਠੀਕ ਹੈ, ਉਹ ਬਿਆਨ ਕਰ ਰਹੀ ਹੈ ਜਿਨ੍ਹਾਂ ਦੇ ਨੌਜਵਾਨ ਚੱਕੇ ਗਏ ਹੈ। ਹੁਣ ਦੇ ਟਾਈਮ 'ਚ ਜਿਹੜੀ ਵੀਡੀਓ ਮੈਂ ਦੇਖੀ ਹੈ, ਉਹ ਉਹਦੇ ਵਿੱਚ ਬਿਆਨ ਹੋਇਆ ਪੱਚੀ ਸੌ ਐਫ ਆਰ ਆਈ ਹੋਈਆਂ ਪਈਆਂ, ਪੱਚੀ ਸੌ ਬੰਦੇ ਚੱਕੇ ਵੇ ਹੈ। ਕਹਿੰਦੇ ਵੀ ਗੈਂਗਸਟਰ ਖਤਮ ਕਰਨੇ ਹੈ, ਗੁੰਡਾ ਰਾਜ ਖਤਮ ਕਰਨਾ। ਪੱਚੀ ਸੌ ਥੋੜ੍ਹੇ ਹੋਣਗੇ, ਪੱਚੀ ਸੌ ਚੋਂ ਚਲੋ ਮੰਨ ਲਓ ਹਜ਼ਾਰ, ਪੰਜ ਸੌ, ਪੰਦਰਾਂ ਸੌ ਹੋਣਗੇ, ਪਰ ਪੱਚੀ ਸੌ ਤਾਂ ਨਹੀਂ ਹੋਣੇ। ਕੋਈ ਵੀ ਬੰਦਾ ਮੁੜ ਕੇ ਨਹੀਂ ਆਇਆ, ਆਪਾਂ ਵੇਖਿਆ ਵੀ ਨਹੀਂ, ਠੀਕ ਹੈ। ਆਏ ਵੀ ਹੋਣਗੇ ਤਾਂ ਸਾਹਮਣੇ ਆ ਜਾਣਗੇ, ਕੋਈ ਇਸ਼ੂ ਨਹੀਂ। ਸੋਲਾਂ ਨੌਜਵਾਨ ਚੱਕੇ ਗਏ ਹੈ, ਚੱਕੇ ਗਏ ਹੈ ਬੱਸ ਦੇ ਵਿੱਚੋਂ।
ਉਹਨਾਂ ਨੂੰ ਮੈਂ ਹੁਣ ਕੀ ਬੋਲਾਂ? ਸ਼ਰੇਆਮ ਧੱਕਾਸ਼ਾਹੀ ਕੁਛ ਵੀ ਕਹਿ ਲਓ ਅੱਗੇ ਪੰਜਾਬ ਦੇ ਵਿੱਚ ਹੋ ਰਹੀ ਹੈ। ਸੋਲਾਂ ਦੇ ਸੋਲਾਂ ਗਲਤ ਹੋ ਗਏ, ਚਲੋ ਇੱਕ ਹੋਊਗਾ, ਦੋ ਹੋਣਗੇ, ਤਿੰਨ ਹੋਣਗੇ, ਪੰਜ ਹੋਣਗੇ, ਪਰ ਸੋਲਾਂ ਦੇ ਸੋਲਾਂ ਹੀ ਗਲਤ ਹੋ ਗਏ। ਉਹਨਾਂ ਦਾ ਲਾਪਤਾ ਹੈ ਜੀ, ਕੁਛ ਵੀ ਨਹੀਂ ਪਤਾ ਕਿਸੇ ਬਾਰੇ। ਸੋ ਨਾ ਦੇਰੀ ਕਰਦਾ ਹੋਇਆ ਮੈਂ ਸਾਰੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਣਾ ਹੈ, ਜੋ ਬਿਆਨ ਕਰ ਰਹੀ ਹੈ ਇਹਦੇ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਕੀ ਕੁਛ ਹੋ ਰਿਹਾ। ਸੋ ਇੱਕ ਲੱਖ ਕਹਿ ਰਹੇ ਖਤਮ ਕਰਨਾ ਸਿੱਖੀ ਦਾ ਬੰਦਾ, ਨੌਜਵਾਨ ਪੀੜ੍ਹੀ ਉਹ ਬਿਆਨ ਕਰ ਰਹੀ ਹੈ, ਠੀਕ ਹੈ। ਹੁਣ ਆਪਾਂ ਨੂੰ ਨਹੀਂ ਪਤਾ ਕੌਣ ਇਹ ਚੀਜ਼ ਕਰਵਾ ਰਿਹਾ, ਕੌਣ ਨਹੀਂ ਕਰਵਾ ਰਿਹਾ, ਠੀਕ ਹੈ। ਤੁਸੀਂ ਇਹ ਵੀਡੀਓ ਦੇਖੋ, ਐਂਡ ਤੱਕ ਬਣੇ ਰਹੋ। ਵੀਡੀਓ ਪੂਰੀਆਂ ਦੇਖ ਕੇ ਨਿਚੋੜ ਕੱਢ ਕੇ ਕਮੈਂਟ ਦੇ ਵਿੱਚ ਆਪਦੀ ਰਾਏ ਦੇ ਕੇ ਜਾਇਓ, ਚਾਹੇ ਮੈਨੂੰ ਗਾਲਾਂ ਕੱਢ ਜਿਓ ਜੇ ਮੈਂ ਗਲਤ ਹਾਂ, ਕੋਈ ਚੱਕਰ ਨਹੀਂ ਗਾ। ਪਰ ਮੈਂ ਕੁਛ ਵੀ ਨਹੀਂ ਕਿਸੇ ਬਾਰੇ ਟਿੱਪਣੀ ਕਰਦਾ। ਜੋ ਵੀਡੀਓ ਬੋਲ ਰਹੀ ਹੈ, ਬਿਆਨ ਕਰ ਰਹੀ ਹੈ, ਉਹਦੇ ਬਾਰੇ ਆਪਾਂ ਜਨਤਾ ਮੂਹਰੇ ਲੈ ਕੇ ਆ ਰਹੇ ਹਾਂ, ਹੋਰ ਕੁਛ ਨਹੀਂ ਆਪਣੇ ਕੋਲ, ਠੀਕ ਹੈ। ਆਹ ਵੀਡੀਓ ਦੇਖੋ, ਵੀਡੀਓ ਚਲਾਉਣਾ ਮੈਂ, ਤੁਸੀਂ ਦੇਖ ਲਿਓ ਖੁਦ ਕੀ ਬਿਆਨ ਕਰਦੀ ਹੈ ਵੀਡੀਓ, ਕੀ ਦਰਦ ਹੈ ਇਹਦੇ 'ਚ, ਕੀ ਇੰਨੀ ਖੁਸ਼ੀ ਹੈ, ਠੀਕ ਹੈ, ਤੁਸੀਂ ਆਪ ਦੇਖ ਲਓ।
ਜੀ, ਮੈਂ ਗੁਰਮੀਤ ਸਿੰਘ ਕੈਲੀਫੋਰਨੀਆ। ਸੋ ਅੱਜ ਛੱਬੀ ਜਨਵਰੀ ਆ, ਪੰਜਾਬ ਦੇ ਜਿਹੜੇ ਹਾਲਾਤ ਆ ਉਹ ਬੜੇ ਖਰਾਬ ਨੇ ਕਿਉਂਕਿ ਐਮਰਜੈਂਸੀ ਲੱਗ ਚੁੱਕੀ ਆ। ਇੱਕ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਆਪਰੇਸ਼ਨ ਸ਼ੁਰੂ ਕੀਤਾ ਜਿਹਦਾ ਨਾਂ ਆ ਪਰਿਹਾਰ। ਪਰਿਹਾਰ ਦਾ ਮਤਲਬ ਆ ਵੀ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਫੜ ਕੇ ਉਹਨਾਂ ਦਾ ਲੱਕ ਤੋੜਨਾ, ਉਹਨਾਂ ਦੀ ਸਪਲਾਈ ਚੇਨ ਤੋੜਨੀ, ਪਤਾ ਕਰਨਾ ਵੀ ਉਹਨਾਂ ਦੇ ਨਾਲ ਕੌਣ ਰਲਿਆ। ਬਾਰਾਂ ਸੌ ਪੁਲਿਸ ਮੁਲਾਜ਼ਮ ਲੱਗੇ ਆ, ਦੋ ਹਜ਼ਾਰ ਟੀਮਾਂ ਬਣਾਈਆਂ। ਲਗਾਤਾਰ ਉਹ ਲੋਕਾਂ ਦੇ ਘਰਾਂ 'ਚ ਜਾਂ ਜਿੱਥੇ ਵੀ ਇਹਨਾਂ ਨੂੰ ਲੱਗਦਾ ਕਿ ਉੱਥੇ ਜਾ ਰਹੇ ਆ। ਕੱਲੀ ਲੁਧਿਆਣੇ ਦੀ ਖਬਰ ਆ, ਪੰਜਾਹ ਐਫ ਆਈ ਆਰ ਤਾਂ ਲੁਧਿਆਣੇ 'ਚ ਹੋ ਗਈਆਂ, ਤੇਰਾਂ ਸੌ ਬੰਦਾ ਇੱਕ ਦਿਨ ਦੇ ਵਿੱਚ ਅਰੈਸਟ ਕਰ ਚੁੱਕੇ ਆ। ਹੁਣ ਕੌਣ ਸੱਚਾ ਕੌਣ ਝੂਠਾ, ਕਿੰਨਾਂ ਦੇ ਮੁੰਡੇ ਚੁੱਕ ਲਏ, ਕਿੰਨਾਂ ਦੇ ਮਾਰਤੇ, ਇਹ ਵੀ ਨਹੀਂ ਪਤਾ, ਕਿਉਂਕਿ ਇੱਕ ਵੀਡੀਓ ਦੇ ਵਿੱਚ ਦੇਖਿਆ ਕੱਲ ਮੁੰਡਾ ਚੁੱਕਿਆ, ਸਵੇਰੇ ਉਹਦੀ ਮੌਤ ਹੋਈ ਪਈ ਸੀ। ਸੋ ਪਰਿਵਾਰ ਰੋ ਰਿਹਾ ਕਿ ਤੁਸੀਂ ਸਾਡਾ ਮੁੰਡਾ ਬੇਕਸੂਰ ਚੁੱਕਿਆ। ਉਹ ਪੰਜਾਬ ਪੁਲਿਸ ਹੁਣ ਮੰਨ ਨਹੀਂ ਰਹੀ ਕਿਉਂਕਿ ਉੱਨੀ ਸੌ ਚੁਰਾਸੀ ਵਾਲਾ ਦੌਰ ਆ ਗਿਆ। ਇੱਕ ਬੱਸ ਦੇ ਵਿੱਚ ਸੋਲਾਂ ਮੁੰਡੇ ਆ, ਹੁਣ ਬਾਕੀ ਸਵਾਰੀਆਂ ਤਾਰਤੀਆਂ, ਸੋਲਾਂ ਮੁੰਡਿਆਂ ਨੂੰ ਲੈ ਕੇ ਕਿਉਂ ਭਾਈ ਸੋਲਾਂ ਮੁੰਡਿਆਂ ਨੂੰ ਕਿਉਂ ਲੈ ਕੇ ਗਏ? ਉਹ ਵੀ ਪੰਜਾਬੀ ਆ, ਉਹ ਵੀ ਜਵਾਨ ਮੁੰਡੇ, ਯੰਗ ਜਨਰੇਸ਼ਨ ਆ, ਉਹਨਾਂ ਦੇ ਪਰਚੇ ਦੇ ਦੇਣਗੇ, ਤੇਰਾਂ ਸੌ ਚੋਂ ਵੀ ਆ ਜਾਣੇ। ਹੁਣ ਕਿਸੇ ਨੇ ਦੱਸਿਆ ਸੀ ਕਿ ਸਾਨੂੰ ਕਿਸੇ ਪੁਲਿਸ ਵਾਲਿਆਂ ਨੇ ਦੱਸਿਆ ਕਿ ਅਸੀਂ ਇੱਕ ਲੱਖ ਮੁੰਡਾ ਮਾਰਨਾ। ਹੁਣ ਇਹ ਸੱਚ ਆ ਕਿ ਝੂਠ ਆ ਪਤਾ ਨਹੀਂ, ਪਰ ਜੇ ਪੰਜਾਬ ਪੁਲਿਸ ਵਾਲਿਆਂ ਨੇ ਦਾਰੂ ਪੀ ਕੇ ਦੱਸਿਆ ਤੇ ਇਹਦਾ ਮਤਲਬ ਫਿਰ ਗਵਰਨਮੈਂਟ ਨੇ ਕੋਈ ਨਾ ਕੋਈ ਹਦਾਇਤ ਉਹਨਾਂ ਨੂੰ ਦਿੱਤੀ ਹੋਊਗੀ। ਆਪਣੇ ਬੱਚਿਆਂ ਦਾ ਧਿਆਨ ਰੱਖੋ, ਜਿਹੜੇ ਬਾਹਰ ਜਾਂਦੇ ਆ ਕੰਮਾਂ ਤੇ, ਉਹਨਾਂ ਦੀ ਟੇਕ ਕੇਅਰ ਕਰੋ ਕਿਉਂਕਿ ਹਾਲਾਤ ਜਿਹੜੇ ਪੰਜਾਬ ਦੇ ਖਰਾਬ ਆ। ਕੌਣ ਸੱਚਾ ਕੌਣ ਝੂਠਾ ਇਹਨਾਂ ਇਹ ਨਹੀਂ ਵੇਖਣਾ।
ਅਸੀਂ ਸੋਲਾਂ ਬੰਦੇ ਇਸ ਬੱਸ 'ਚ, ਸਾਨੂੰ ਬਾਈਪਾਸ ਨੂੰ ਲੈ ਕੇ ਜਾ ਰਹੇ ਨੇ ਪਟਿਆਲੇ ਬੱਸ ਸਟੈਂਡ ਤੋਂ। ਉਹ ਦੇਖ ਲਓ ਸਾਰੇ, ਤੇ ਸਾਨੂੰ ਪਤਾ ਨਹੀਂ ਕਿੱਧਰ ਨੂੰ ਲੈ ਕੇ ਜਾ ਰਹੇ ਨੇ। ਤੇ ਸਾਡੇ ਚੋਂ ਇੱਕ ਵੀ ਬੰਦਾ ਮਿਸ ਹੋ ਗਿਆ ਜਾਂ ਗੁੰਮ ਹੋ ਗਿਆ ਤਾਂ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ।
ਭਗਵੰਤ ਮਾਨ ਬਾਰੇ ਕੀ ਵਿਚਾਰ ਨੇ ਤੁਹਾਡੇ?
ਉਹ ਤਾਂ ਜੀ ਸੈਂਟਰ ਦੇ ਨਾਲ ਐਨ ਘਿਓ ਖਿਚੜੀ ਵਾਂਗੂ ਚੱਲ ਰਹੇ ਆ। ਜਿਵੇਂ ਕਿਸੇ ਵੇਲੇ ਬੇਅੰਤ ਸਿੰਘ ਚੱਲਦੇ ਸੀ, ਜਿਵੇਂ ਕਿਸੇ ਵੇਲੇ ਕੇਪੀਐਸ ਗਿੱਲ ਚੱਲਦੇ ਸੀ, ਤੇ ਇਹ ਉਹਨਾਂ ਉਹਨਾਂ ਲੀਹਾਂ ਤੇ ਤੁਰ ਪਏ। ਜੇ ਇਹ ਨਾ ਮੁੜੇ ਤਾਂ ਇਹੀ ਸਾਡੇ ਤੇ ਜ਼ੁਲਮ ਕਰਨਗੇ, ਸਾਡਾ ਆਪਦਾ ਹੀ ਸਾਡੇ ਤੇ ਜ਼ੁਲਮ ਕਰੂ, ਕਰਵਾਊ ਦਿੱਲੀ, ਕਰਵਾਊ ਇਹਨਾਂ ਦੇ ਥਰੂ, ਤੇ ਇਹ ਸਾਡੇ ਉਸੇ ਥਾਂ ਤੇ ਜਾ ਕੇ ਖੜਾਂਗੇ ਵੀ ਸਾਡੇ ਤੇ ਯੂਏਪੀਏ ਦੇ ਪਰਚੇ ਪਾਉਣਗੇ ਤੇ ਉਦੋਂ ਬਾਅਦ ਸਾਡੇ ਲਾਠੀਆਂ ਤੇ ਡੰਡੇ ਮਾਰਨਗੇ। ਤੇ ਤੁਸੀਂ ਵੇਖਿਓ, ਇਹਨਾਂ ਚੀਜ਼ਾਂ ਚੋਂ ਸਾਨੂੰ ਲੰਘਣਾ ਪਊਗਾ ਜੇ ਅਸੀਂ ਨਾ ਸਮਝੇ ਵੀ ਉਹ ਸਾਡਾ ਬੰਦਾ ਨਹੀਂ ਆ। ਉਹ ਹੋ ਸਕਦਾ ਅੱਜ ਦਿਖਦਾ ਸਾਡੇ ਵਾਂਗੂ ਆ, ਪਰ ਉਹਦੇ ਅੰਦਰ ਜਿਹੜੀ ਇੱਕ
ਮੈਕੈਨਿਜ਼ਮ ਹੁਣ ਪੈਦਾ ਹੋ ਗਿਆ ਨਾ, ਉਹ ਸਾਰਾ ਦਿੱਲੀ ਦਾ।
ਉਹ ਪੰਜਾਬ ਦਾ ਨਹੀਂ ਰਿਹਾ। ਸੋ ਜਿੰਨੀਆਂ।
ਆ ਸ਼ਖਸੀਅਤ ਨੂੰ ਜਾਣਦੇ ਹੋ? ਨਹੀਂ ਜਾਣਦੇ ਹੋ? ਫਿਰ ਜਾਣ ਲਓ। ਕੱਲ ਹੀ ਗੱਲ ਕੀਤੀ ਸੀ ਅਜੇ ਵੀ ਇੱਕ ਲੱਖ ਬੰਦਾ ਮਾਰਨਾ ਆ ਜੋ ਕਿ ਸਿੱਖ ਪਰਿਵਾਰ ਚ ਹੋਣਗੇ। ਇਹ ਨੇ ਵਾਰਿਸ ਪੰਜਾਬ ਦੇ ਮੇਨ ਆਗੂ ਲੁਧਿਆਣਾ ਤੋਂ ਜਸਵੰਤ ਸਿੰਘ ਚੀਮਾ ਜੀ ਇਹਨਾਂ ਦਾ ਨਾਂ ਆ। ਕੱਲ ਦੋਰਾਹੇ ਦੇ ਨੇੜੇ ਇਹਨਾਂ ਦੇ ਉੱਤੇ ਦੋ ਬੰਦਿਆਂ ਦੇ ਵੱਲੋਂ ਅਟੈਕ ਕਰ ਦਿੱਤਾ ਜਾਂਦਾ ਆ। ਗੋਲੀਆਂ ਨਾਲ ਇਹਨਾਂ ਦੀ ਗੱਡੀ ਦੇ ਉੱਤੇ ਵਾਰਦਾਤ ਕੀਤੀ ਜਾਂਦੀ ਆ, ਅਟੈਕ ਕੀਤਾ ਜਾਂਦਾ, ਜਿਨ੍ਹਾਂ 'ਚ ਚਲੋ ਸੁੱਖ ਨਾਲ ਇਹਨਾਂ ਦਾ ਬਚਾਅ ਹੋ ਜਾਂਦਾ ਆ। ਹੁਣ ਫਰਕ ਨਸਲਾਂ ਨਸਲਾਂ ਦਾ ਹੁੰਦਾ ਆ। ਅਟੈਕ ਉਹਨਾਂ ਤੇ ਹੀ ਕਰਾਏ ਜਾਂਦੇ ਆ ਜਿਹੜਾ ਕੋਈ ਚੰਗਾ ਕੰਮ ਕਰੇ ਜਾਂ ਫਿਰ ਆ ਚਿੱਟੇ ਚੁੱਟੇ ਨੂੰ ਰੋਕਣ, ਉਹਨਾਂ ਤੇ ਅਟੈਕ ਕਰਾਏ ਜਾਂਦੇ ਨੇ। ਹੁਣ ਚਿੱਟੇ ਦੀ ਗੱਲ ਦੇ ਨਾਲ ਆ ਇੱਕ ਚੀਜ਼ ਹੋਰ ਦੇ
ਬਾਈ ਆ ਸਿਰਫ ਪੰਜ ਵੀਡੀਓ ਦੇ ਵਿੱਚ ਹੀ ਦਿਖਾ ਦੂੰਗਾ ਪੰਜਾਬ ਦੀ ਨੌਜਵਾਨੀ ਨੂੰ ਕਿਵੇਂ ਖਤਮ ਕੀਤਾ ਜਾਣਾ ਆ। ਇੱਕ,
ਤੁਸੀਂ ਵੀਰੇ ਕਿਸੇ ਦੇ ਘਰ ਦੇ ਵਿੱਚ ਇਦਾਂ ਥੋੜਾ ਕੋਈ ਹਿਸਾਬ ਤਾਂ ਹੈਗਾ। ਪਹਿਲਾਂ ਦੱਸੋ ਮੈਨੂੰ ਯਾਰ, ਕੋਈ ਬਲੈਕੀ ਹੈ ਨਾ ਅਸੀਂ ਆ ਤਾਂ ਫੇਰ ਦੱਸੋ ਯਾਰ, ਕੋਈ ਕੀ ਹਿਸਾਬ ਦਾ ਵਾ ਦੱਸੋ। ਨਹੀਂ ਲੈ ਦੱਸ, ਆ ਦੱਸ ਹੈ। ਨਹੀਂ ਨਹੀਂ ਨਹੀਂ, ਚੋਰਾਂ ਨਾਲੋਂ ਘੱਟ ਸਾਡੇ ਨਾਲ ਤੁਸੀਂ ਕਰਦੇ ਨਹੀਂ ਪਏਗੇ। ਨਹੀਂ ਡਿਊਟੀ ਆ ਕੋਈ ਡਿਊਟੀ ਕਾਦੀ ਆ?
ਦੋ,
ਜੇ ਸਾਡੇ ਚੋਂ ਇੱਕ ਵੀ ਬੰਦਾ ਮਿਸ ਹੋ ਗਿਆ ਜਾਂ ਗੁੰਮ ਹੋ ਗਿਆ ਤਾਂ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ। ਆਹ ਪੁਲਿਸ ਮੁਲਾਜ਼ਮ ਇਹਨਾਂ ਦਾ ਇੰਚਾਰਜ ਹੈ, ਆਹ ਪੁਲਿਸ ਮੁਲਾਜ਼ਮ ਨੇ, ਇਹ ਪਤਾ ਨਹੀਂ ਕਿੱਧਰ ਨੂੰ ਲੈ ਕੇ ਜਾ ਰਹੇ ਨੇ।
ਤਿੰਨ,
ਘਰੋਂ ਸੁੱਤੇ ਪਏ ਨੂੰ ਚੱਕ ਕੇ ਲਿਆਏ, ਕਿਹੜੀ ਐ ਰਜਾਈ ਚੋਂ ਖਿੱਚਿਆ ਇਹਨਾਂ ਨੇ।
ਚਾਰ।
ਆ ਦੇਖੋ, ਲੋਕ ਧੱਕੇ ਨਾਲ ਚੱਕੀ ਜਾਂਦੇ ਆ ਗੁਰਦੁਆਰੇ ਦੇ ਮੂਹਰੋਂ, ਮੰਨ ਲਾ ਗੁਰਦੁਆਰੇ ਦੇ ਅੰਦਰੋਂ ਲੈ ਕੇ ਚੱਕ ਕੇ ਲੋਕ। ਪ੍ਰਸ਼ਾਸਨ ਜਮਾ ਨਜਾਇਜ਼ ਧੱਕਾ ਕਰੀ ਜਾਂਦਾ।
ਪੰਜ।
ਜਿਹੜੇ ਭਾਜੀ ਇਹ ਕੱਪੜੇ ਲੈ ਗਏ ਤੇ ਮੁੰਡਾ ਮਰਿਆ ਪਿਆ, ਉਹਨੂੰ ਰਾਤ ਦੇ ਦੇਖੀ ਹੋ ਕਹਿੰਦਾ ਕੁੱਟ ਕੁੱਟ ਮਾਰਤਾ ਭਾਜੀ ਸਾਡਾ ਭਰਾ, ਇਹਨਾਂ ਕੁੱਟ ਕੁੱਟ ਮਾਰਤਾ ਦਾ ਕੁੱਤਿਆਂ ਵਾਲੇ।
ਕਿਹੜੇ ਪਿੰਡੋਂ ਲੈ ਕੇ ਆਏ?
ਇਹ ਕਿਲੇ ਜੀਵਨ ਸਿੰਘ ਤੋਂ ਭਾਜੀ। ਇਹ ਵਰਦੀ ਦੇ ਵਿੱਚ ਕਾਤਲ ਆ, ਕਾਤਲ। ਇਹ ਇੱਕ ਸਟਾਰ ਪਿੱਛੇ ਆਪਣੇ ਆ ਆਪਣੇ ਸਟਾਰ ਪਿੱਛੇ ਲੋਕਾਂ ਦੇ ਧੀਆ ਪੁੱਤ ਮਾਰਦੇ, ਨਜਾਇਜ਼ ਪਰਚੇ ਪਾਉਂਦੇ।
ਮੁੰਡੇ ਦਾ ਕੀ ਨਾਂ ਹੈ ਮੁੰਡੇ ਦਾ ਨਾਂ ਕੀ?
ਹਰਮਨ ਸਿੰਘ ਭਾਜੀ ਉਹਦਾ ਤੁਹਾਨੂੰ ਉਹਨੇ ਮੈਨੂੰ ਨਹੀਂ ਪਤਾ, ਲਾਭ ਸਿੰਘ ਕਹਿੰਦੇ ਦਾਦੇ ਡੈਡੀ ਨੂੰ ਭਾਜੀ, ਸਾਡਾ ਭਰਾ ਚਾਚੇ ਦਾ।
ਸਨ ਕਦੋਂ ਰਾਤ ਰਾਤ ਚੁੱਕ ਕੇ ਲਿਆਏ ਰਾਤ?
ਸ਼ਾਮੀ ਚੁੱਕ ਕੇ ਲਿਆਂਦਾ ਭਾਜੀ ਇਹਨਾਂ ਨੇ ਚਾਰ ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਉਦੋਂ ਪਤਾ ਲੱਗ ਗਿਆ ਹੀ ਆਏ ਨਹੀਂ ਇੱਥੇ, ਗੱਲਬਾਤ ਵੀ ਕੀਤੀ, ਨਹੀਂ ਮੰਨੇ, ਕਹਿੰਦੇ ਤੇ ਅਵਾਰਾਗਰਦੀ ਦਾ ਪਰਚਾ ਪਾਤਾ ਵਾ। ਜੇ ਅਵਾਰਾਗਰਦੀ ਦਾ ਪਰਚਾ ਪਾਤਾ ਭਾਜੀ, ਬਾਅਦ ਚ ਕਿੱਦਾਂ ਮਰ ਗਿਆ ਉਹ?
ਹੁਣ ਆਹ ਪੰਜ ਵੀਡੀਓ ਤੋਂ ਇਹ ਸਾਬਿਤ ਹੁੰਦਾ ਆ, ਮੌਕੇ ਤੇ ਜਦੋਂ ਵੀ ਕੋਈ ਵਾਰਦਾਤ ਹੁੰਦੀ ਆ, ਪੁਲਿਸ ਉੱਥੇ ਪਹੁੰਚੇ ਨਾ ਪਹੁੰਚੇ, ਪਰ ਘਰੋਂ ਜ਼ਰੂਰ ਚੱਕ ਲੈਂਦੀ ਆ ਕ੍ਰਿਮੀਨਲਸ ਨੂੰ। ਵੀ ਤੁਹਾਡੇ ਕੋਲ ਕੀ ਪ੍ਰੂਫ ਆ ਵੀ ਇਹ ਕ੍ਰਿਮੀਨਲ ਹੀ ਨੇ? ਬਾਈ ਇਹ ਤਾਂ ਨੌਜਵਾਨੀ ਨੂੰ ਖਤਮ ਕਰਨ ਦੇ ਸਿਰਫ ਏਜੰਡੇ ਨੇ। ਹੁਣ ਆਹ ਜਿਹੜੇ ਵੱਡੀਆਂ ਸਲਾਹਾਂ ਦਿੰਦੇ ਆ ਨਾ ਕਮੈਂਟਾਂ ਦੇ ਵਿੱਚ, ਵੈਸੇ ਇਹ ਵੀਡੀਓ।
ਮੈਨੂੰ ਮੇਰਾ ਬੱਚਾ ਚਾਹੀਦਾ, ਮੈਨੂੰ ਕੱਖ ਨਹੀਂ ਚਾਹੀਦਾ, ਮੈਨੂੰ ਮੇਰਾ ਬੱਚਾ ਝੋਲੀ ਭਰ ਦੇ।
ਹਾਂ, ਚੌਵੀਆਂ ਸਾਲਾਂ ਦਾ ਮੇਰਾ ਬੁਰਸ਼ੇ ਜਿੱਡਾ ਜਵਾਨ ਪੁੱਤ। ਮੈਂ ਮਾਂ ਵਾਂ। ਰਾਤੀ ਮੇਰੇ ਬੱਚੇ ਨੂੰ ਫੜ ਕੇ ਲਿਆਂਦਾ ਵਾ ਇਹਨਾਂ ਨੇ ਥਾਣੇ 'ਚ। ਉਹਨਾਂ ਨੇ ਰਾਤ ਕੋਟ ਕੋਟ ਮਾਰਿਆ ਮੇਰੇ ਬੱਚੇ ਨੂੰ। ਮੇਰਾ ਹੀ ਮੁੜ ਕੇ ਮੈਨੂੰ ਮੇਰਾ ਬੱਚਾ ਚਾਹੀਦਾ।
ਇੱਕ ਲੱਖ ਸਿੱਖ ਨੌਜਵਾਨਾਂ ਨੂੰ ਮਾਰਨ ਲੱਗੇ।
ਹੋ ਮਾਵਾਂ ਨੂੰ ਮੁੜ ਪੁੱਤ ਮਿਲੇ ਨਾ, ਪੈ ਕੇ ਕੱਚੀਆਂ ਡੰਡੀਆਂ।
ਕਿ ਅਸੀਂ ਪੁੱਛ ਦੱਸ ਕਰਨੀ ਆ।
ਚੁੱਕ ਚੁੱਕ ਮਾਰੇ ਮੁੱਛ ਫੁੱਟ ਗੱਭਰੂ, ਕਿੰਨੀਆਂ ਹੋਈਆਂ ਰੰਡੀਆਂ।
ਯਾਰ ਰਜਾਈ ਚੋਂ ਖਿੱਚਿਆ ਇਹਨਾਂ ਨੇ।
ਰੋਜ਼ ਦਿਨ ਦਿਹਾੜੇ ਮੌਤਾਂ ਹੋ ਰਹੀਆਂ ਨੇ।
ਸਰ, ਮੇਰਾ ਬੇਟਾ ਕੱਲ ਕੇ ਲੈ ਕੇ ਗਏ ਨੇ ਤੇ ਪ੍ਰੂਫ ਮਟਾ ਕੇ ਸਾਡੀ ਗਲੀ ਦੇ ਕੈਮਰੇ ਤੱਕ ਇਹਨਾਂ ਨੇ ਬੰਦ ਕਰਾਤੇ ਵੀ ਕੋਈ ਪ੍ਰੂਫ ਨਾ ਹੋਵੇ ਇਹਨਾਂ ਕੋਲ ਵੀ।
ਇਹਨਾਂ ਦਾ ਬੇਟਾ ਅਸੀਂ ਘਰੋਂ ਲੈ ਕੇ ਜਾ ਰਹੇ।
ਤੁਸੀਂ ਵੀਰੇ ਕਿਸੇ ਦੇ ਘਰ ਦੇ ਵਿੱਚ ਇਦਾਂ ਥੋੜਾ ਕੋਈ ਹਿਸਾਬ ਤਾਂ ਹੈਗਾ।
ਘਰੇ ਲੰਮੇ ਪਿਆ, ਨਜਾਇਜ਼ ਚੁੱਕ ਲਿਆ। ਮੇਰਾ ਬੇਟਾ ਵੀ ਨਾਲ ਹੀ ਬੇਟਾ।
ਕੀ ਗੱਲ, ਉੱਨੀ ਸੌ ਚੁਰਾਸੀ ਘੱਟ ਪੈ ਗਈ ਕਿ?
ਉਹਨੂੰ ਮਾਰਤਾ ਇਹਨਾਂ, ਪਤਾ ਨਹੀਂ ਸਰ, ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ।
ਸੋ ਤੁਸੀਂ ਪੂਰੀ ਵੀਡੀਓ ਦੇਖ ਲਈ, ਹੁਣ ਤੁਸੀਂ ਆਪਦੀ ਰਾਏ ਹੀ ਦੇ ਜਿਓ, ਠੀਕ ਹੈ? ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨੀ, ਠੀਕ ਹੈ? ਤੁਹਾਨੂੰ ਕਿਵੇਂ ਲੱਗੀ ਹੈ, ਕੀ ਤੁਸੀਂ ਸੁਣਿਆ, ਕੀ ਨਹੀਂ ਸੁਣਿਆ, ਠੀਕ ਹੈ? ਆਪਦੀ ਰਾਏ ਦੇ ਜਿਓ ਬਸ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ Preet Gill Vlog.